ਸਤਿ ਸ਼੍ਰੀ ਅਕਾਲ, ਮੈਂ ਹਾਂ jasvir ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ 'ਚ ਪੜ੍ਹਾਈ ਕਰ ਰਹੇ ਭਾਰਤੀ ਵਿਦਿਆਰਥੀਆਂ ਨੂੰ ਨਵੀਆਂ ਪਾਬੰਦੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਨਵੇਂ ਦਾਖਲ ਹੋਏ ਵਿਦਿਆਰਥੀ ਹੁਣ ਤੁਰੰਤ ਯੂਨੀਵਰਸਿਟੀਆਂ ਬਦਲ ਨਹੀਂ ਸਕਣਗੇ, ਸਗੋਂ 1 ਸਾਲ ਦੀ ਪੜ੍ਹਾਈ ਸਫਲਤਾਪੂਰਵਕ ਪੂਰੀ ਕਰਨ ਤੋਂ ਬਾਅਦ ਹੀ ਅਜਿਹਾ ਕਰ ਸਕਣਗੇ। F1 visa, ਜੋ ਕਿ Student Visa ਹੈ, ਇਸ ਪ੍ਰੋਗਰਾਮ ਨੂੰ ਸਖਤ ਕਰਨ ਵਾਲੇ ਨਵੇਂ ਨਿਯਮਾਂ ਦੇ ਅਗਲੇ 30 ਤੋਂ 60 ਦਿਨਾਂ ਦੇ ਅੰਦਰ ਪੂਰੀ ਤਰ੍ਹਾਂ ਨਾਲ ਲਾਗੂ ਹੋਣ ਦੀ ਉਮੀਦ ਹੈ ਤੇ ਇਹ ਭਾਰਤੀ ਵਿਦਿਆਰਥੀਆਂ ਨੂੰ ਪ੍ਰਭਾਵਿਤ ਕਰੇਗਾ ਜੋ ਆਮ ਤੌਰ ਤੇ ਅਮਰੀਕਾ 'ਚ ਅਗਸਤ 'ਚ ਦਾਖਲੇ ਦੀ ਚੋਣ ਕਰਦੇ ਨੇ। ਨਵਾਂ ਢਾਂਚਾ ਇੱਕੋ ਅਕਾਦਮਿਕ ਪੱਧਰ ਉੱਤੇ ਕਈ ਡਿਗਰੀਆਂ ਪ੍ਰਾਪਤ ਕਰਨ ਦੀ ਪ੍ਰਥਾ ਨੂੰ ਵੀ ਖਤਮ ਕਰਦਾ ਹੈ, ਜਿਵੇਂ ਕਿ ਇੱਕ ਤੋਂ ਬਾਅਦ ਇੱਕ ਮਾਸਟਰ ਪ੍ਰੋਗਰਾਮ ਅਮਰੀਕਾ ਛੱਡੇ ਬਿਨਾਂ ਅਤੇ ਨਵੇਂ ਵੀਜ਼ਾ ਲਈ ਅਰਜ਼ੀ ਦਿੱਤੇ ਬਿਨਾਂ। ਇੱਕ ਹੋਰ ਵੱਡਾ ਬਦਲਾਅ ਪੋਸਟ OPT grace period ਨੂੰ ਘਟਾਉਣਾ ਆ। ਆਪਣੀ ਵਿਕਲਪਕ ਪ੍ਰੈਕਟੀਕਲ ਸਿਖਲਾਈ ਯਾਨੀ ਕਿ OPT ਪੂਰੀ ਕਰਨ ਵਾਲੇ ਵਿਦਿਆਰਥੀਆਂ ਕੋਲ ਹੁਣ ਅਧਿਕਾਰ ਖਤਮ ਹੋਣ ਤੋਂ ਬਾਅਦ ਦੇਸ਼ 'ਚ ਰਹਿਣ ਲਈ 60 ਦੀ ਬਜਾਏ ਸਿਰਫ 30 ਦਿਨ ਹੋਣਗੇ। ਗ੍ਰੈਜੂਏਟ ਵਿਦਿਆਰਥੀਆਂ ਲਈ ਆਉਣ ਤੋਂ ਬਾਅਦ ਪ੍ਰੋਗਰਾਮਾਂ ਜਾਂ ਯੂਨੀਵਰਸਿਟੀਆਂ ਨੂੰ ਬਦਲਣ ਦੇ ਲਚਕੀਲੇਪਣ ਨੂੰ ਹਟਾ ਦਿੱਤਾ ਗਿਆ ਹੈ। ਉਹਨਾਂ ਨੂੰ ਵੀਜ਼ਾ ਮਨਜ਼ੂਰੀ ਦੇ ਸਮੇਂ ਆਪਣੇ I-20 farm ਉੱਤੇ ਸੂਚੀਬੱਧ ਸਕੂਲ ਨੂੰ ਜਾਰੀ ਰੱਖਣਾ ਚਾਹੀਦਾ ਹੈ। ਹੈਦਰਾਬਾਦ 'ਚ ਇੱਕ ਪ੍ਰਮੁੱਖ ਵਿਦੇਸ਼ੀ ਸਿੱਖਿਆ ਸਲਾਹਕਾਰ ਐਟਲਸ ਕੰਸਲਟੈਂਸੀ ਦੇ ਨਿਸ਼ੀਧਰ ਰੈਡੀ ਬੋਰਾ ਕਹਿੰਦੇ ਨੇ ਕਿ ਬਹੁਤ ਸਾਰੇ ਭਾਰਤੀ ਵਿਦਿਆਰਥੀ ਆਸਾਨੀ ਨਾਲ ਵੀਜ਼ਾ ਸਟੈਂਪਿੰਗ ਪ੍ਰਾਪਤ ਕਰਨ ਲਈ ਉੱਚ ਫੀਸਾਂ ਵਾਲੀਆਂ ਚੋਟੀ ਦੀਆਂ ਯੂਨੀਵਰਸਿਟੀਆਂ 'ਚ ਅਰਜ਼ੀ ਦਿੰਦੇ ਨੇ, ਪਰ ਅਮਰੀਕਾ ਪਹੁੰਚਣ ਤੋਂ ਬਾਅਦ ਘੱਟ ਫੀਸ ਵਾਲੀਆਂ ਛੋਟੀਆਂ ਯੂਨੀਵਰਸਿਟੀਆਂ ਦੇ ਵਿੱਚ ਚਲੇ ਜਾਂਦੇ ਨੇ। ਅਜਿਹੀ ਦੁਰਵਰਤੋਂ ਹੁਣ ਸਥਾਈ ਤੌਰ ਤੇ ਖਤਮ ਹੋ ਜਾਵੇਗੀ। ਸ਼ਾਇਦ ਸਭ ਤੋਂ ਮਹੱਤਵਪੂਰਨ ਤਬਦੀਲੀ F1 visa ਦੀ ਮਿਆਦ ਉੱਤੇ ਨਵੀਂ ਸੀਮਾ ਹੈ। F1 visa ਪਹਿਲਾਂ ਦੀ ਤਰ੍ਹਾਂ ਸਟੇਟਸ ਦੀ ਮਿਆਦ ਲਈ ਜਾਇਜ਼ ਹੋਣ ਦੀ ਬਜਾਏ ਹੁਣ ਵੱਧ ਤੋਂ ਵੱਧ 4 ਸਾਲ ਲਈ ਜਾਰੀ ਕੀਤਾ ਜਾਵੇਗਾ। ਇਸ ਸੀਮਾ ਨੂੰ ਪਾਰ ਕਰਨ ਵਾਲੇ ਵਿਦਿਆਰਥੀਆਂ ਨੂੰ ਲਾਜ਼ਮੀ ਤੌਰ ਤੇ ਅਮਰੀਕਾ ਛੱਡਣਾ ਚਾਹੀਦਾ ਹੈ ਤੇ ਨਵੀਂ ਵੀਜ਼ਾ ਸਟੈਂਪ ਪ੍ਰਾਪਤ ਕਰਨ ਤੋਂ ਬਾਅਦ ਦੁਬਾਰਾ ਦਾਖਲ ਹੋਣਾ ਚਾਹੀਦਾ ਹੈ। ਇਸ ਦਾ ਮਤਲਬ ਇਹ ਵੀ ਹੈ ਕਿ ਬੈਚਲਰ ਤੋਂ ਮਾਸਟਰ ਤੋਂ PhD ਪ੍ਰੋਗਰਾਮਾਂ 'ਚ ਅੱਗੇ ਵਧਣ ਵਾਲੇ ਵਿਦਿਆਰਥੀਆਂ ਨੂੰ ਆਪਣੀ ਪੜ੍ਹਾਈ ਦੀ ਤਰੱਕੀ ਦੇ ਨਾਲ ਨਵੇਂ ਵੀਜ਼ਾ ਪ੍ਰਾਪਤ ਕਰਨ ਦੀ ਲੋੜ ਹੋਵੇਗੀ। ਇਹ ਤਬਦੀਲੀਆਂ ਹਾਲ ਹੀ ਦੇ ਸਾਲਾਂ 'ਚ ਵਿਦਿਆਰਥੀ ਵੀਜ਼ਾ ਨੀਤੀ 'ਚ ਸਭ ਤੋਂ ਸਖਤ ਤਬਦੀਲੀਆਂ 'ਚੋਂ ਇੱਕ ਨੇ ਅਤੇ ਹਜ਼ਾਰਾਂ ਭਾਰਤੀ ਵਿਦਿਆਰਥੀਆਂ ਨੂੰ ਪ੍ਰਭਾਵਿਤ ਕਰਨ ਦੀ ਉਮੀਦ ਹੈ ਜੋ ਪਹਿਲਾਂ ਹੀ ਅਮਰੀਕਾ 'ਚ ਹਨ ਜਾਂ ਇਸ ਪਤਝੜ 'ਚ ਪੜ੍ਹਾਈ ਸ਼ੁਰੂ ਕਰਨ ਦੀ ਯੋਜਨਾ ਬਣਾ ਰਹੇ ਨੇ। ਅਮਰੀਕਾ ਦੀਆਂ Immigration ਨੀਤੀਆਂ 'ਚ ਨਿੱਤ ਹੋ ਰਹੀ ਤਬਦੀਲੀ ਦਰਮਿਆਨ ਕੌਮਾਂਤਰੀ ਵਿਦਿਆਰਥੀ, ਪੱਤਰਕਾਰ ਅਤੇ ਸੱਭਿਆਚਾਰ ਵਟਾਂਦਰੇ ਤਹਿਤ ਆਉਣ ਵਾਲੇ ਸੈਲਾਨੀਆਂ ਦੀ ਵੀਜ਼ਾ ਮਿਆਦ ਤੈਅ ਕਰਨ ਦਾ ਐਲਾਨ ਕੀਤਾ ਗਿਆ। ਹੁਣ ਤੱਕ ਇਹਨਾਂ ਨੂੰ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਅਮਰੀਕਾ 'ਚ ਰਹਿਣ ਦੀ ਇਜਾਜ਼ਤ ਮਿਲ ਜਾਂਦੀ ਸੀ।
ਪਰ ਨਵੇਂ ਨਿਯਮਾਂ ਮੁਤਾਬਕ ਕੌਮਾਂਤਰੀ ਵਿਦਿਆਰਥੀਆਂ ਤੇ ਸੱਭਿਆਚਾਰਕ ਵਟਾਂਦਰਾ ਪ੍ਰੋਗਰਾਮ ਅਧੀਨ 4 ਸਾਲ ਦਾ ਵੀਜ਼ਾ ਮਿਲੇਗਾ, ਜਦਕਿ ਪੱਤਰਕਾਰ 240 ਦਿਨ ਤੱਕ ਮੁਲਕ 'ਚ ਰਹਿ ਸਕਣਗੇ। ਚੀਨ ਦੇ ਪੱਤਰਕਾਰਾਂ ਨੂੰ ਸਿਰਫ 90 ਦਿਨ ਦਾ ਵੀਜ਼ਾ ਦਿੱਤਾ ਜਾਵੇਗਾ। ਟਰੰਪ ਸਰਕਾਰ ਦਾ ਕਹਿਣਾ ਹੈ ਕਿ ਨਵੇਂ ਨਿਯਮ ਯੂਐਸ ਵੀਜ਼ੇ ਦੀ ਦੁਰਵਰਤੋਂ ਰੋਕਣ ਅਤੇ ਸੁਰੱਖਿਆ ਵਧਾਉਣ ਦੇ ਮਕਸਦ ਨਾਲ ਲਿਆਂਦੇ ਜਾ ਰਹੇ ਨੇ। ਅਮਰੀਕਾ ਦੇ ਸਿਟੀਜ਼ਨਸ਼ਿਪ ਅਤੇ Immigration ਸੇਵਾਵਾਂ ਵਿਭਾਗ ਦਾ ਕਹਿਣਾ ਹੈ ਕਿ ਪੁਰਾਣੇ ਨਿਯਮ ਮੁਲਕਾਂ ਦੇ ਲੋਕਾਂ ਵਾਸਤੇ ਨੁਕਸਾਨਦੇਹ ਸਨ ਅਤੇ ਸਰਕਾਰ ਨੂੰ ਬੋਝ ਝੱਲਣਾ ਪੈ ਰਿਹਾ ਸੀਗਾ। ਟਰੰਪ ਦੇ ਪਹਿਲੇ ਕਾਰਜਕਾਲ ਦੌਰਾਨ ਵੀ ਇਹ ਨਿਯਮ ਲਿਆਂਦੇ ਗਏ, ਪਰ ਉਸ ਵੇਲੇ ਕਈ ਜਥੇਬੰਦੀਆਂ ਵੱਲੋਂ ਇਹਨਾਂ ਦਾ ਵਿਰੋਧ ਕੀਤਾ ਗਿਆ। ਸਰਕਾਰੀ ਅੰਕੜਿਆਂ ਮੁਤਾਬਕ 2024 ਦੌਰਾਨ ਅਮਰੀਕਾ 'ਚ 16 ਲੱਖ ਕੌਮਾਂਤਰੀ ਵਿਦਿਆਰਥੀ ਮੌਜੂਦ ਸਨ, ਜਦਕਿ ਸੱਭਿਆਚਾਰਕ ਵਟਾਂਦਰਾ ਪ੍ਰੋਗਰਾਮ ਅਧੀਨ ਪੁੱਜੇ ਵਿਦੇਸ਼ੀ ਨਾਗਰਿਕਾਂ ਦੀ ਗਿਣਤੀ 3,55,000 ਦਰਜ ਕੀਤੀ ਗਈ। ਇਸ ਤੋਂ ਇਲਾਵਾ 13,000 ਪੱਤਰਕਾਰ ਵੀ ਅਮਰੀਕਾ ਪੁੱਜੇ ਹੋਏ ਸਨ। ਡੋਨਲਡ ਟਰੰਪ ਦੇ ਦੂਜੀ ਵਾਰ ਸੱਤਾ 'ਚ ਆਉਣ ਮਗਰੋਂ Immigration ਨੀਤੀਆਂ ਬੇਹੱਦ ਸਖਤ ਕੀਤੀਆਂ ਜਾ ਰਹੀਆਂ ਨੇ ਅਤੇ ਯੂਐਸ ਸਿਟੀਜ਼ਨ ਵੀ ਨਹੀਂ ਬਖਸ਼ੇ ਜਾ ਰਹੇ। 22 ਅਗਸਤ ਨੂੰ ਜਾਰੀ ਹੁਕਮਾਂ ਤਹਿਤ 34 ਸਾਲ ਪੁਰਾਣਾ ਨਿਯਮ ਮੁੜ ਲਾਗੂ ਕਰ ਦਿੱਤਾ ਗਿਆ, ਜਿਸ ਤਹਿਤ ਸਿਟੀਜ਼ਨਸ਼ਿਪ ਅਰਜ਼ੀਆਂ ਦੀ ਪ੍ਰੋਸੈਸਿੰਗ ਦੌਰਾਨ ਨਿੱਜੀ ਮਾਮਲਿਆਂ ਦੀ ਪੁਣਛਾਣ ਕੀਤੀ ਜਾ ਰਹੀ ਹੈ। ਆਉਣ ਵਾਲੇ ਸਮੇਂ 'ਚ ਨਿਯਮ ਹੋਰ ਸਖਤ ਕੀਤੇ ਜਾਣ ਦਾ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਹੈ ਅਤੇ ਨਾਗਰਿਕਤਾ ਅਰਜ਼ੀ ਦਾਖਲ ਕਰਨ ਵਾਲਿਆਂ ਨੂੰ ਗੁਆਂਢੀਆਂ, EMPLOYERS, ਸਾਥੀ ਮੁਲਾਜ਼ਮਾਂ ਅਤੇ ਕਾਰੋਬਾਰੀ ਸਾਥੀਆਂ ਤੋਂ ਸਿਫਾਰਸ਼ੀ ਪੱਤਰ ਲਿਖਵਾ ਕੇ ਲਿਆਉਣ ਦੇ ਹੁਕਮ ਦਿੱਤੇ ਜਾ ਸਕਦੇ ਨੇ। ਇਸ ਤੋਂ ਇਲਾਵਾ ਸ਼ਰਾਬ ਪੀ ਕੇ ਗੱਡੀ ਚਲਾਉਂਦੇ ਫੜੇ ਗਏ ਗ੍ਰੀਨ ਕਾਰਡ ਹੋਲਡਰਜ਼ ਨੂੰ ਸਿੱਧੇ ਤੌਰ ਤੇ ਡਿਪੋਰਟ ਕਰਨ ਦਾ ਨਿਯਮ ਲਿਆਂਦਾ ਜਾ ਰਿਹਾ ਹੈ। ਨਿਯਮ ਲਾਗੂ ਹੋਣ ਮਗਰੋਂ ਗ੍ਰੀਨ ਕਾਰਡ ਧਾਰਕਾਂ ਨੂੰ ਕੋਈ ਅਪੀਲ ਕਰਨ ਦਾ ਹੱਕ ਨਹੀਂ ਹੋਵੇਗਾ ਅਤੇ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਤਰਜ਼ ਤੇ ਫੜ ਕੇ ਡਿਪੋਰਟ ਕਰ ਦਿੱਤੇ ਜਾਣਗੇ। ਰਾਸ਼ਟਰਪਤੀ ਡੋਨਲਡ ਟਰੰਪ ਦੇ ਸਲਾਹਕਾਰ ਪੀਟਰ ਨਵਾਰੋ ਨੇ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਨਿਸ਼ਾਨਾ ਬਣਾਉਂਦਿਆਂ ਯੂਕਰੇਨ ਜੰਗ ਨੂੰ ਮੋਦੀ ਵਾਰ ਦਾ ਨਾਮ ਦਿੱਤਾ ਹੈ। ਬਲੂਮਬਰਗ ਟੀਵੀ ਨਾਲ ਇੱਕ ਇੰਟਰਵਿਊ ਦੌਰਾਨ ਨਵਾਰੋ ਨੇ ਦੋਸ਼ ਲਾਇਆ ਕਿ ਭਾਰਤ ਜੰਗ ਨੂੰ ਸ਼ਹਿ ਦੇ ਰਿਹਾ ਹੈ ਤੇ ਦੋਗਲੀ ਖੇਡ ਖੇਡ ਰਿਹਾ ਹੈ। ਰਾਸ਼ਟਰਪਤੀ ਦੇ ਸਲਾਹਕਾਰ ਨੇ ਚੇਤਾਵਨੀ ਦਿੱਤੀ ਕਿ ਰੂਸ ਅਤੇ ਚੀਨ ਨਾਲ ਭਾਰਤ ਦੀ ਵੱਧਦੀ ਨੇੜਤਾ ਦੁਨੀਆ ਵਾਸਤੇ ਖਤਰਾ ਪੈਦਾ ਕਰ ਸਕਦੀ ਹੈ। ਨਵਾਰੋ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਹੰਕਾਰੀ ਵੀ ਕਰਾਰ ਦਿੱਤਾ। ਉਹਨਾਂ ਕਿਹਾ ਕਿ ਅਮਰੀਕਾ ਦੇ ਲੋਕ ਕਾਰੋਬਾਰੀ ਅਤੇ ਕਿਰਤੀ ਸੰਕਟ 'ਚ ਘਿਰੇ ਹੋਏ ਨੇ, ਕਿਉਂਕਿ ਭਾਰਤ ਵੱਲੋਂ ਸਾਡੀਆਂ ਵਸਤਾਂ ਤੇ ਉੱਚੀਆਂ ਟੈਰਿਫਸ ਵਸੂਲ ਕੀਤੀਆਂ ਜਾਂਦੀਆਂ ਨੇ। ਅਮਰੀਕਾ 'ਚ ਕਾਰਖਾਨੇ ਬੰਦ ਹੋ ਰਹੇ ਨੇ, ਲੋਕਾਂ ਦੀ ਆਮਦਨ ਘਟ ਰਹੀ ਹੈ ਤੇ ਟੈਕਸ ਪੇਅਰਜ਼ ਵੱਡਾ ਨੁਕਸਾਨ ਬਰਦਾਸ਼ਤ ਕਰਨ ਲਈ ਮਜਬੂਰ ਨੇ। ਰੂਸੀ ਤੇਲ ਇੰਪੋਰਟ ਕਰਨ ਬਾਰੇ ਭਾਰਤੀ ਅੰਕੜੇ ਨੂੰ ਰੱਦ ਕਰਦਿਆਂ ਉਹਨਾਂ ਨੇ ਕਿਹਾ ਕਿ ਰੋਜ਼ਾਨਾ 15 ਲੱਖ ਬੈਰਲ ਤੇਲ ਦੀ ਖਰੀਦ ਯੂਕਰੇਨੀ ਲੋਕਾਂ ਨੂੰ ਮਾਰਨ ਵਾਸਤੇ ਹਥਿਆਰ, ਡਰੋਨ ਅਤੇ ਬੰਬ ਹਾਸਲ ਕਰਨ ਵਾਸਤੇ ਕਾਫੀ ਹੈ। ਨਵਾਰੋ ਨੇ ਕਿਹਾ ਕਿ ਭਾਰਤ ਇੱਕ ਲੋਕਤੰਤਰੀ ਮੁਲਕ ਹੈ, ਪਰ ਫਿਰ ਵੀ ਸਾਡੀਆਂ ਅੱਖਾਂ 'ਚ ਅੱਖਾਂ ਪਾ ਕੇ ਕਹਿੰਦੇ ਹਨ ਕਿ ਰੂਸੀ ਤੇਲ ਖਰੀਦਣਾ ਬੰਦ ਨਹੀਂ ਕਰਨਗੇ।
ਹੁਣ ਇਸ ਦਾ ਕੀ ਮਤਲਬ ਕੱਢਿਆ ਜਾਵੇ? ਰਾਸ਼ਟਰਪਤੀ ਦੇ ਟ੍ਰੇਡ ਐਡਵਾਈਜ਼ਰ ਦਾ ਕਹਿਣਾ ਸੀ ਕਿ ਭਾਰਤ ਨੂੰ ਤੇਲ ਵੇਚ ਕੇ ਮਿਲਣ ਵਾਲੀ ਰਕਮ ਯੂਕਰੇਨੀ ਲੋਕਾਂ ਵਿਰੁੱਧ ਵਰਤੀ ਜਾਂਦੀ ਹੈ ਤੇ ਫਿਰ ਯੂਕਰੇਨ ਅਮਰੀਕਾ ਅਤੇ Europe ਕੋਲ ਆ ਕੇ ਹਥਿਆਰਾਂ ਦੀ ਮੰਗ ਕਰਦਾ ਹੈ। ਇਸ ਤਰੀਕੇ ਨਾਲ ਅਮਰੀਕਾ ਦੇ ਟੈਕਸ ਪੇਅਰਸ ਦਾ ਵੱਡਾ ਨੁਕਸਾਨ ਹੋ ਰਿਹਾ ਹੈ। ਨਵਾਰੋ ਦੀਆਂ ਤਲਖ ਟਿੱਪਣੀਆਂ ਅਜਿਹੇ ਸਮੇਂ ਆਈਆਂ ਜਦੋਂ ਅਮਰੀਕਾ ਵੱਲੋਂ ਭਾਰਤੀ ਵਸਤਾਂ ਉੱਤੇ 50% ਟੈਰਿਫਸ ਵਸੂਲ ਕੀਤੀਆਂ ਜਾ ਰਹੀਆਂ ਨੇ। ਨਵਾਰੋ ਨੇ ਟੈਰਿਫਸ ਵਧਾਉਣ ਦੇ ਫੈਸਲੇ ਨੂੰ ਜਾਇਜ਼ ਠਹਿਰਾਉਂਦਿਆਂ ਭਾਰਤੀ ਵਪਾਰ ਨੀਤੀਆਂ ਨੂੰ ਗੈਰ ਵਾਜਬ ਕਰਾਰ ਦਿੱਤਾ। ਉਹਨਾਂ ਕਿਹਾ ਕਿ ਅਮਰੀਕਾ ਨੇ 25% ਵਾਧੂ ਟੈਕਸ ਇਸ ਕਰਕੇ ਲਾਇਆ ਕਿਉਂਕਿ ਵਪਾਰ ਦੇ ਮਾਮਲੇ 'ਚ ਭਾਰਤ ਸਾਡੇ ਨਾਲ ਧੋਖਾ ਕਰਦਾ ਹੈ। ਦੂਜੇ ਪਾਸੇ ਵਾਈਟ ਹਾਊਸ ਦੇ ਆਰਥਿਕ ਸਲਾਹਕਾਰ ਕੈਵਿਨ ਹੈਸਟ ਨੇ ਕਿਹਾ ਹੈ ਕਿ ਜੇ ਭਾਰਤ ਨੇ ਕੌਮਾਂਤਰੀ ਵਪਾਰ ਬਾਰੇ ਆਪਣਾ ਸਟੈਂਡ ਨਾ ਬਦਲਿਆ ਤਾਂ ਟਰੰਪ ਹੋਰ ਸਖਤੀ ਕਰ ਸਕਦੇ ਨੇ। ਉਹਨਾਂ ਸਾਫ਼ ਲਫ਼ਜ਼ਾਂ 'ਚ ਕਿਹਾ ਕਿ ਜੇ ਭਾਰਤ ਝੁਕਣ ਵਾਸਤੇ ਤਿਆਰ ਨਹੀਂ ਤਾਂ ਟਰੰਪ ਵੀ ਪਿੱਛੇ ਨਹੀਂ ਹਟਣਗੇ। ਕੈਵਿਨ ਹੈਸਟ ਨੇ ਦਲੀਲ ਦਿੱਤੀ ਕਿ ਭਾਰਤ ਉੱਤੇ ਟੈਰਿਫਸ ਦਾ ਮਕਸਦ ਰੂਸ ਤੇ ਦਬਾਅ ਪਾਉਣਾ ਹੈ ਤਾਂ ਕਿ ਯੂਕਰੇਨ ਨਾਲ ਸ਼ਾਂਤੀ ਸਮਝੌਤਾ ਕਰਵਾਇਆ ਜਾ ਸਕੇ ਤੇ ਲੱਖਾਂ ਜਾਨਾਂ ਬਚ ਸਕਣ। ਇੱਥੇ ਦੱਸਣਾ ਬਣਦਾ ਹੈ ਕਿ ਯੂਕਰੇਨ ਜੰਗ ਸ਼ੁਰੂ ਹੋਣ ਤੋਂ ਪਹਿਲਾਂ ਭਾਰਤ ਰੂਸ ਤੋਂ ਸਿਰਫ 68,000 ਬੈਰਲ ਤੇਲ ਰੋਜ਼ਾਨਾ ਖਰੀਦ ਰਿਹਾ ਸੀ, ਪਰ ਮਈ 2023 ਤੱਕ ਅੰਕੜਾ ਵੱਧ ਕੇ 20 ਲੱਖ ਬੈਰਲ ਰੋਜ਼ਾਨਾ ਹੋ ਗਿਆ। ਮੌਜੂਦਾ ਵਰ੍ਹੇ ਦੌਰਾਨ ਜਨਵਰੀ ਤੋਂ ਜੁਲਾਈ ਤੱਕ ਭਾਰਤ ਵੱਲੋਂ ਰੋਜ਼ਾਨਾ 17 ਲੱਖ ਬੈਰਲ ਤੋਂ ਵੱਧ ਕੱਚਾ ਤੇਲ ਰੂਸ ਤੋਂ ਖਰੀਦਿਆ ਜਾ ਰਿਹਾ ਹੈ। ਰਕਮ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਬੀਤੇ 2 ਸਾਲ ਦੌਰਾਨ ਭਾਰਤ ਵੱਲੋਂ 130 ਅਰਬ ਡਾਲਰ ਦੀ ਅਦਾਇਗੀ ਰੂਸ ਨੂੰ ਕੀਤੀ ਜਾ ਚੁੱਕੀ ਹੈ। ਇਸ ਸਭ ਦਰਮਿਆਨ ਖਬਰ ਇਹ ਵੀ ਹੈ ਕਿ ਜਿਵੇਂ ਹੀ ਭਾਰਤੀ ਸਾਮਾਨ ਤੇ ਅਮਰੀਕਾ ਨੂੰ ਨਿਰਯਾਤ ਕਰਨ ਸਮੇਂ 50% ਟੈਰਿਫ ਲਾਗੂ ਹੋਏ, ਇਸ ਦੇ ਅਸਰ ਵਜੋਂ ਭਾਰਤ ਦੇ ਹੀਰੇ ਅਤੇ ਗਹਿਣਿਆਂ ਦੇ ਕੇਂਦਰ ਸੂਰਤ ਸ਼ਹਿਰ 'ਚ ਚੁੱਪੀ ਛਾ ਗਈ। ਆਰਡਰ ਰੁਕ ਚੁੱਕੇ ਨੇ, ਹੀਰਾ ਘਸਾਈ ਵਾਲੀਆਂ ਮਸ਼ੀਨਾਂ ਬੰਦ ਹੋ ਚੁੱਕੀਆਂ ਨੇ ਅਤੇ ਲੋਕ ਡਰ ਅਤੇ ਨੌਕਰੀ ਗੁਆਉਣ ਦੇ ਖੌਫ 'ਚ ਜੀ ਰਹੇ ਨੇ। ਇਹ ਟੈਰਿਫ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਲਗਾਇਆ ਗਿਆ, ਜਿਸ ਨੂੰ ਉਹ ਭਾਰਤ ਵੱਲੋਂ ਰੂਸ ਤੋਂ ਸਸਤਾ ਤੇਲ ਖਰੀਦਣ ਦੀ ਸਜ਼ਾ ਕਰਾਰ ਦੇ ਰਹੇ ਨੇ। ਇਹ ਦਰ ਪਹਿਲਾਂ ਹੀ 25% ਸੀ, ਜੋ ਰਤਨ ਉਦਯੋਗ ਲਈ ਬਹੁਤ ਵੱਡੀ ਚੁਣੌਤੀ ਸੀ, ਕਿਉਂਕਿ ਇਸ ਉਦਯੋਗ ਦੇ ਨਫੇ ਦੇ ਮਾਰਜਨ ਬਹੁਤ ਘੱਟ ਹੁੰਦੇ ਨੇ, ਸਿਰਫ 6 ਤੋਂ 8%। ਹੁਣ ਇਹ ਦਰ 50% ਹੋ ਗਈ ਹੈ। ਭਾਰਤ ਦੇ ਰਤਨ ਅਤੇ ਗਹਿਣਾ ਨਿਰਯਾਤ ਸੰਘ ਦੇ ਚੇਅਰਮੈਨ ਕਿਰਤ ਭੰਸਾਲੀ ਨੇ ਕਿਹਾ ਹੈ ਕਿ ਸਾਰੀ ਇੰਡਸਟਰੀ ਸਦਮੇ 'ਚ ਹੈ। ਉਹਨਾਂ ਦੱਸਿਆ ਕਿ ਲਗਭਗ 1,75,000 ਮਜ਼ਦੂਰ ਜੋ ਹੀਰੇ ਅਤੇ ਗਹਿਣਿਆਂ ਦੀ ਇੰਡਸਟਰੀ ਨਾਲ ਜੁੜੇ ਨੇ, ਇਸ ਦਾ ਸਿੱਧਾ ਨੁਕਸਾਨ ਸਹਿਣਗੇ। ਅਮਰੀਕਾ ਭਾਰਤ ਤੋਂ ਕੀਮਤੀ ਰਤਨਾਂ ਦਾ ਸਭ ਤੋਂ ਵੱਡਾ ਖਰੀਦਦਾਰ ਹੈ। ਭਾਰਤ ਦੇ ਕੀਮਤੀ ਰਤਨਾਂ ਦਾ ਕਰੀਬ 30% ਅਮਰੀਕਾ ਨੂੰ ਨਿਰਯਾਤ ਹੁੰਦਾ ਹੈ ਤੇ ਪਿਛਲੇ ਸਾਲ ਇਸ ਦਾ ਕੁੱਲ ਮੁੱਲ 10 ਬਿਲੀਅਨ ਡਾਲਰ ਦੇ ਲਗਭਗ ਸੀ। ਨਵੇਂ ਟੈਰਿਫ ਸਿਰਫ ਰਤਨ ਉਦਯੋਗ ਹੀ ਨਹੀਂ, ਸਗੋਂ ਭਾਰਤ ਦੇ ਝੀਂਗਾ ਨਿਰਯਾਤ, ਕੱਪੜੇ ਅਤੇ ਕਾਲੀਨ ਉਦਯੋਗ ਨੂੰ ਵੀ ਕਾਫੀ ਤਕਲੀਫ ਪਹੁੰਚਾ ਰਹੇ ਨੇ, ਕਿਉਂਕਿ ਇਹਨਾਂ ਸਾਰਿਆਂ ਲਈ ਵੀ ਅਮਰੀਕਾ ਇੱਕ ਵੱਡੀ ਮਾਰਕੀਟ ਹੈ। ਭਾਰਤ ਦੀ ਸੀ ਫੂਡ ਐਕਸਪੋਰਟਰ ਐਸੋਸੀਏਸ਼ਨ ਅਨੁਸਾਰ ਲਗਭਗ 5 ਲੱਖ ਝੀਂਗਾ ਪਾਲਕ ਆਪਣੇ ਰੁਜ਼ਗਾਰ ਗੁਆ ਸਕਦੇ ਨੇ। ਪੰਸਾਲੀ ਨੇ ਇਹ ਵੀ ਕਿਹਾ ਕਿ ਹਾਲਾਤ ਵਧੀਆ ਹੋਣ ਦੀ ਕੋਈ ਉਮੀਦ ਨਹੀਂ ਹੈ। ਭਾਰਤ ਅਤੇ ਅਮਰੀਕਾ ਵਿਚਾਲੇ ਵਪਾਰਕ ਵਾਰਤਾਵਾਂ ਦਾ ਹਾਲ ਵੀ ਖਾਸ ਨਹੀਂ ਹੈ। ਹਾਲਾਂਕਿ ਭਾਰਤ ਦੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਕਿਹਾ ਕਿ ਵਾਰਤਾਵਾਂ ਰੁਕੀਆਂ ਨਹੀਂ ਹਨ, ਪਰ ਇਸੇ ਹਫ਼ਤੇ ਇੱਕ ਅਮਰੀਕੀ ਵਪਾਰ ਮੰਡਲ ਨੇ ਦਿੱਲੀ ਆਉਣ ਦੀ ਆਪਣੀ ਯਾਤਰਾ ਰੱਦ ਕਰ ਦਿੱਤੀ। ਭਾਰਤ ਅਧਿਕਾਰੀ ਵਾਰ-ਵਾਰ ਕਹਿੰਦੇ ਨੇ ਕਿ ਭਾਰਤ ਆਪਣੀ ਖੇਤੀਬਾੜੀ ਤੇ ਡੇਅਰੀ ਮਾਰਕੀਟ ਦੀ ਸੁਰੱਖਿਆ ਤੇ ਕੋਈ ਸਮਝੌਤਾ ਨਹੀਂ ਕਰੇਗਾ, ਜੋ ਕਿ ਦੋਵਾਂ ਦੇਸ਼ਾਂ ਵਿਚਾਲੇ ਹਮੇਸ਼ਾ ਤੋਂ ਵਿਰੋਧ ਦਾ ਮੁੱਦਾ ਰਿਹਾ ਹੈ। ਟਰੰਪ ਦੇ ਟੈਰਿਫ ਐਲਾਨ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਮੇਡ ਇਨ ਇੰਡੀਆ ਅਤੇ ਆਤਮ ਨਿਰਭਰਤਾ ਤੇ ਜ਼ੋਰ ਦੇਣ ਦੀ ਗੱਲ ਕੀਤੀ। ਦੇਸ਼ ਭਰ 'ਚ ਲੋਕ ਹੈਰਾਨ ਨੇ ਕਿ ਭਾਰਤ, ਜੋ ਕਿ ਅਮਰੀਕਾ ਲਈ ਇੱਕ ਮਹੱਤਵਪੂਰਨ ਭੂ ਰਾਜਨੀਤਿਕ ਸਾਥੀ ਹੈ, ਉਸ ਨੂੰ ਇੰਨੇ ਸਖਤ ਟੈਰਿਫ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਮਰੀਕਾ ਤੇ ਭਾਰਤ ਨੇ ਪਿਛਲੇ ਕੁਝ ਸਾਲਾਂ 'ਚ ਰੱਖਿਆ ਤੇ ਟੈਕਨੋਲੋਜੀ ਦੇ ਖੇਤਰ 'ਚ ਕਈ ਸਮਝੌਤੇ ਕੀਤੇ ਸਨ। ਇੱਥੋਂ ਤੱਕ ਕਿ ਦੋਹਾਂ ਦੀਆਂ ਪੁਲਾੜ ਏਜੰਸੀਆਂ ਵੀ ਮਿਲ ਕੇ ਕੰਮ ਕਰ ਰਹੀਆਂ ਨੇ, ਪਰ ਹੁਣ ਇਹ ਰਿਸ਼ਤਾ ਟੈਰਿਫ ਕਾਰਨ ਖਰਾਬ ਹੋ ਰਿਹਾ ਹੈ। ਭਾਰਤ ਨੇ ਕਿਹਾ ਕਿ ਉਹ ਰੂਸੀ ਤੇਲ ਦੇ ਸਭ ਤੋਂ ਵੱਡੇ ਖਰੀਦਦਾਰ ਨਹੀਂ, ਸਭ ਤੋਂ ਵੱਧ ਤੇਲ ਤਾਂ ਚੀਨ ਖਰੀਦ ਰਿਹਾ ਹੈ। ਜੈਸ਼ੰਕਰ ਨੇ ਕਿਹਾ ਕਿ ਅਮਰੀਕਾ ਦੇ ਇਸ ਫੈਸਲੇ ਦੀ ਤੁਕ ਸਮਝ ਨਹੀਂ ਆਉਂਦੀ। ਦਿੱਲੀ ਦੇ ਇੱਕ ਥਿੰਕ ਟੈਂਕ ਨਾਲ ਜੁੜੇ ਵਿਦੇਸ਼ ਨੀਤੀ ਵਿਸ਼ਲੇਸ਼ਕ ਹਰਸ਼ ਪੰਤ ਨੇ ਕਿਹਾ ਕਿ ਟਰੰਪ ਦੇ ਦੁਬਾਰਾ ਚੁਣੇ ਜਾਣ ਤੋਂ ਬਾਅਦ ਭਾਰਤ ਨੂੰ ਲੱਗ ਰਿਹਾ ਸੀ ਕਿ ਉਹ ਅਮਰੀਕੀ ਰਾਸ਼ਟਰਪਤੀ ਨਾਲ ਡੀਲ ਕਰ ਸਕਦਾ ਹੈ, ਪਰ ਇਹ ਸੋਚ ਲੋੜੋਂ ਵੱਧ ਆਤਮ ਵਿਸ਼ਵਾਸ ਵਾਲੀ ਤੇ ਗਲਤ ਸਾਬਤ ਹੋਈ। ਲੋਕਾਂ ਨੂੰ ਲੱਗਦਾ ਸੀ ਕਿ ਮੋਦੀ ਅਤੇ ਟਰੰਪ ਦੀ ਦੋਸਤੀ ਕਾਰਨ ਵਪਾਰਕ ਰਾਹਤ ਮਿਲੇਗੀ, ਪਰ ਅਜਿਹਾ ਨਹੀਂ ਹੋਇਆ। ਇਸ ਨਾਲ ਭਾਰਤ 'ਚ ਟਰੰਪ ਖਿਲਾਫ ਲੋਕਾਂ ਦੇ ਵਿਚਾਰ ਕਾਫੀ ਨਕਾਰਾਤਮਕ ਹੋ ਗਏ ਨੇ। ਇਹ ਗੁੱਸਾ ਤਦ ਹੋਰ ਵੱਧ ਗਿਆ ਜਦੋਂ ਟਰੰਪ ਨੇ ਮਈ 'ਚ ਭਾਰਤ ਅਤੇ ਪਾਕਿਸਤਾਨ ਵਿਚਕਾਰ ਟਕਰਾਅ ਨੂੰ ਇਕੱਲੇ ਖਤਮ ਕਰਨ ਦਾ ਸਿਹਰਾ ਲੈਣ ਦੀ ਵਾਰ-ਵਾਰ ਕੋਸ਼ਿਸ਼ ਕੀਤੀ। ਭਾਰਤ ਨੇ ਇਸ ਦਾਅਵੇ ਨੂੰ ਰੱਦ ਕਰ ਦਿੱਤਾ, ਜਿਸ ਨਾਲ ਟਰੰਪ ਨਾਰਾਜ਼ ਹੋ ਗਏ। ਹਰਸ਼ ਪੰਤ ਕਹਿੰਦੇ ਨੇ ਕਿ ਟਰੰਪ ਦੇ ਭਾਰਤ ਪ੍ਰਤੀ ਰਵੱਈਏ 'ਚ ਕਾਫੀ ਉਲਝਣ ਹੈ ਤੇ ਇਸ ਨਾਲ ਨਾ ਸਿਰਫ ਰਾਜਨੀਤਿਕ ਸਗੋਂ ਵਪਾਰਕ ਰਿਸ਼ਤੇ ਵੀ ਖਰਾਬ ਹੋ ਰਹੇ ਨੇ। ਪਿਛਲੇ ਕੁਝ ਸਾਲਾਂ 'ਚ ਜੋ ਕੁਝ ਬਣਾਇਆ ਗਿਆ ਸੀ, ਹੁਣ ਉਹ ਸਭ ਹੌਲੀ-ਹੌਲੀ ਖਤਮ ਹੋ ਰਿਹਾ ਹੈ। ਇਸ ਦੇ ਨਾਲ-ਨਾਲ ਜਦ ਅਮਰੀਕਾ ਨਾਲ ਰਿਸ਼ਤੇ ਖਟਾਸ ਭਰਪੂਰ ਹੋ ਗਏ ਹਨ, ਭਾਰਤ ਨੇ ਚੀਨ ਨਾਲ ਆਪਣੇ ਰਿਸ਼ਤੇ ਵਧਾਉਣ ਦੀ ਕੋਸ਼ਿਸ਼ ਸ਼ੁਰੂ ਕਰ ਦਿੱਤੀ ਹੈ। ਚੀਨ ਦੇ ਵਿਦੇਸ਼ ਮੰਤਰੀ ਵਾਂਗ ਯੀ ਦਾ ਇਸ ਮਹੀਨੇ ਦੇ ਸ਼ੁਰੂ 'ਚ ਨਵੀਂ ਦਿੱਲੀ 'ਚ ਨਿੱਘਾ ਸਵਾਗਤ ਕੀਤਾ ਗਿਆ। ਮੋਦੀ ਵੀ ਅਗਲੇ ਹਫ਼ਤੇ ਚੀਨ ਦੀ ਯਾਤਰਾ ਤੇ ਜਾਣਗੇ, ਜੋ ਕਿ 7 ਸਾਲਾਂ 'ਚ ਉਹਨਾਂ ਦੀ ਪਹਿਲੀ ਚੀਨ ਫੇਰੀ ਹੋਵੇਗੀ। ਇਸ ਸਾਲ ਦੇ ਸ਼ੁਰੂਆਤ 'ਚ 28 ਜਨਵਰੀ ਨੂੰ ਅਲਾਸਕਾ ਵਿਖੇ ਅਮਰੀਕੀ ਹਵਾਈ ਫੌਜ ਦਾ ਇੱਕ ਲੜਾਕੂ ਜਹਾਜ਼ ਲੌਕਹੀਡ ਮਾਰਟਿਨ F-35 ਇਸ ਦੀ ਤਕਨੀਕੀ ਖਰਾਬੀ ਕਾਰਨ ਕ੍ਰੈਸ਼ ਹੋ ਗਿਆ ਸੀ।
ਇਸ ਖਾਮੀ ਦਾ ਪਤਾ ਲੱਗਣ ਤੇ ਇਸ ਜਹਾਜ਼ ਦੇ ਪਾਇਲਟ ਨੇ ਹਵਾ ਵਿਚਾਲੇ ਹੀ ਇਸ ਦੇ ਇੰਜੀਨੀਅਰਾਂ ਨਾਲ ਕਰੀਬ 1 ਘੰਟੇ ਤੱਕ ਫੋਨ ਰਾਹੀਂ ਗੱਲਬਾਤ ਕੀਤੀ ਤਾਂ ਜੋ ਇਸ ਦੇ ਨੁਕਸ ਨੂੰ ਠੀਕ ਕਰਕੇ ਇਸ ਨੂੰ ਕ੍ਰੈਸ਼ ਹੋਣ ਤੋਂ ਬਚਾਇਆ ਜਾ ਸਕੇ, ਪਰ ਇਸ ਨੂੰ ਠੀਕ ਨਹੀਂ ਕੀਤਾ ਜਾ ਸਕਿਆ ਤੇ ਇਹ ਅਲਾਸਕਾ ਸਟੇਸ਼ਨ ਦੇ ਰਨਵੇ ਤੇ ਕ੍ਰੈਸ਼ ਹੋ ਗਿਆ ਤੇ ਸਕਿੰਟਾਂ 'ਚ ਅੱਗ ਦੇ ਭਾਂਬੜ ਮਚ ਗਏ। ਸਾਰੀਆਂ ਕੋਸ਼ਿਸ਼ਾਂ ਕਰਨ ਤੋਂ ਬਾਅਦ ਅੰਤ ਪਾਇਲਟ ਨੇ ਪੈਰਾਸ਼ੂਟ ਰਾਹੀਂ ਛਾਲ ਮਾਰ ਕੇ ਆਪਣੀ ਜਾਨ ਬਚਾਈ। ਇਸ ਮਾਮਲੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਇਸ ਵੀਡੀਓ 'ਚ ਪੈਰਾਸ਼ੂਟ ਰਾਹੀਂ ਉਤਰਦਾ ਪਾਇਲਟ ਵੀ ਦਿਖਾਈ ਦੇ ਰਿਹਾ ਹੈ। ਇਸ ਹਾਦਸੇ ਦੀ ਤਾਜ਼ਾ ਜਾਂਚ 'ਚ ਸਾਹਮਣੇ ਆਇਆ ਕਿ ਇਸ ਜਹਾਜ਼ ਦੀ ਨੋਜ਼ ਤੇ ਲੈਂਡਿੰਗ ਗੇਅਰਾਂ ਦੀਆਂ ਹਾਈਡ੍ਰੋਲਿਕ ਲਾਈਨਾਂ 'ਚ ਬਰਫ਼ ਜੰਮ ਗਈ ਸੀ, ਜਿਸ ਕਾਰਨ ਇਸ ਨੂੰ ਲੈਂਡ ਕਰਵਾਉਣਾ ਪਾਇਲਟ ਲਈ ਮੁਸ਼ਕਲ ਹੁੰਦਾ ਜਾ ਰਿਹਾ ਸੀ। ਜਦੋਂ ਉਸ ਨੇ ਇਸ ਨੂੰ ਲੈਂਡ ਕਰਵਾਉਣ ਦੀ ਕੋਸ਼ਿਸ਼ ਕੀਤੀ ਤਾਂ ਇਸ ਦੀ ਨੋਜ਼ ਗੇਅਰ ਖੱਬੇ ਪਾਸੇ ਅਟਕ ਗਈ ਤੇ ਸਿੱਧੀ ਨਹੀਂ ਹੋ ਸਕੀ। ਪਾਇਲਟ ਨੇ ਇਸ ਨੂੰ ਠੀਕ ਕਰਨ ਲਈ ਉਸੇ ਸਮੇਂ 5 ਲੌਕਹੀਡ ਇੰਜੀਨੀਅਰ ਨੂੰ ਕਾਨਫਰੰਸ ਫੋਨ ਕੀਤਾ ਤੇ ਸਮੱਸਿਆ ਦਾ ਹੱਲ ਪੁੱਛਿਆ। ਪਾਇਲਟ ਨੇ 2 ਵਾਰ ਟੱਚ ਐਂਡ ਗੋ ਲੈਂਡਿੰਗ ਰਾਹੀਂ ਵੀ ਗੇਅਰ ਨੂੰ ਸਿੱਧਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਅਸਫਲ ਰਿਹਾ। ਇਹ ਜਹਾਜ਼ ਉਸ ਸਮੇਂ ਜ਼ਮੀਨ ਤੇ ਲੈਂਡ ਕਰਦਾ ਦਿਖਾਈ ਦੇ ਰਿਹਾ ਸੀ, ਜਿਸ ਕਾਰਨ ਇਸ ਨੂੰ ਕੰਟਰੋਲ ਕਰਨਾ ਬੇਹੱਦ ਮੁਸ਼ਕਲ ਹੋ ਗਿਆ ਤੇ ਅੰਤ ਪਾਇਲਟ ਨੂੰ ਇਜੈਕਟ ਹੋਣਾ ਪਿਆ ਤੇ ਜਹਾਜ਼ ਕ੍ਰੈਸ਼ ਹੋ ਗਿਆ। ਜਾਂਚ 'ਚ ਵੀ ਸਾਹਮਣੇ ਆਇਆ ਕਿ ਇਸ ਜਹਾਜ਼ ਦੇ ਹਾਈਡ੍ਰੋਲਿਕ ਫਿਊਲ 'ਚ 30% ਤੋਂ ਵੱਧ ਪਾਣੀ ਸੀ, ਜਿਸ ਕਾਰਨ ਇਸ ਨੂੰ ਬਚਾਉਣਾ ਲਗਭਗ ਨਾਮੁਮਕਿਨ ਹੋ ਗਿਆ। ਜ਼ਿਕਰਯੋਗ ਹੈ ਕਿ ਲੌਕਹੀਡ ਮਾਰਟਿਨ ਦੇ F-35 programme ਨੂੰ ਆਪਣੀਆਂ ਖਾਮੀਆਂ, ਉੱਚ ਲਾਗਤਾਂ ਲਈ ਲਗਾਤਾਰ ਆਲੋਚਨਾ ਦਾ ਸਾਹਮਣਾ ਕਰਨਾ ਪਿਆ। ਇਹਨਾਂ ਆਲੋਚਨਾਵਾਂ ਕਾਰਨ ਅਮਰੀਕੀ ਰੱਖਿਆ ਵਿਭਾਗ ਨੇ ਜੈਟ ਦੀ ਕੀਮਤ 2021 'ਚ ਲਗਭਗ 135.8 ਮਿਲੀਅਨ ਡਾਲਰ ਤੋਂ ਘਟਾ ਕੇ 2024 ਦੇ ਵਿੱਚ 81 ਮਿਲੀਅਨ ਡਾਲਰ 'ਚ ਤੈਅ ਕੀਤੀ ਸੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸੇ ਦੇ ਨਾਲ ਆਪਣੇ jasvir ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.